ਪ੍ਰੀਤ ਕੈਂਥ ਦੇ ਬਹੁਤ ਹੀ ਮਸ਼ਹੂਰ ਨਾਵਲ ਅਪਸਰਾ ਤੋਂ ਬਾਅਦ ਹੁਣ ਤੁਹਾਡੇ ਨਾਲ ਮੈਰੀ ਤੇ ਗਾਲਿਬ ਸਾਂਝਾ ਕਰਨ ਜਾ ਰਹੀ ਹਾਂ ਜੀ, ਤੇ ਤੁਸੀਂ ਸੁਣ ਰਹੇ ਹੋ YouTube channel ਸਵੀ ਮੀਡੀਆ ਇਲੈਵਨ। ਸੋ ਇਹ ਨਾਵਲ ਤੁਹਾਡੇ ਨਾਲ ਭਾਗ ਦਰ ਭਾਗ ਸਾਂਝਾ ਕਰਾਂਗੇ ਜੀ। ਉਮੀਦ ਕਰਦੀ ਹਾਂ ਪਹਿਲਾਂ ਦੀ ਤਰ੍ਹਾਂ ਤੁਹਾਨੂੰ ਇਹ ਨਾਵਲ ਵੀ ਪਸੰਦ ਆਵੇਗਾ। ਸੋ ਚੰਗਾ ਲੱਗਿਆ ਦੋਸਤਾਂ ਮਿੱਤਰਾਂ ਨਾਲ ਸਾਂਝਾ ਜ਼ਰੂਰ ਕਰਿਓ ਜੀ, ਤੇ ਆਪਦੀ ਫੀਡਬੈਕ ਸਾਨੂੰ ਕਮੈਂਟਾਂ ਰਾਹੀਂ ਭੇਜਦੇ ਰਹੋ ਤੇ ਸੁਣਦੇ ਰਹੋ ਸਵੀ ਮੀਡੀਆ ਇਲੈਵਨ। ਸੋ ਨਾਵਲ ਮੈਰੀ ਤੇ ਗਾਲਿਬ ਦਾ ਭਾਗ ਇੱਕ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਜੀ। ਅੰਬੋ ਜਗੀਰੋ ਭਾਵੇਂ ਕੋਰੀ ਅਨਪੜ੍ਹ ਸੀਗੀ, ਪਰ ਸਾਰਾ ਪਿੰਡ ਉਹਨੂੰ ਬਹੁਤ ਸਿਆਣੀ ਸਮਝਦਾ ਸੀ ਤੇ ਉਹਦੀ ਬਹੁਤ ਇੱਜ਼ਤ ਕਰਦਾ ਸੀ। ਪਿੰਡ 'ਚ ਕੋਈ ਜਾਪਾ ਹੁੰਦਾ ਅੰਬੋ ਜਗੀਰੋ ਹੀ ਕਰਦੀ ਸੀਗੀ। ਦਾਈ ਪੁਣੇ ਨਾਲ ਹੀ ਉਹ ਘਰ ਦਾ ਗੁਜ਼ਾਰਾ ਕਰਦੀ। ਪਿੰਡ 'ਚੋਂ ਉਹਨੂੰ ਕੋਈ ਕਿਸੇ ਚੀਜ਼ ਤੋਂ ਮਨ੍ਹਾ ਨਾ ਕਰਦਾ। ਅੰਬੋ ਸਰੀਰ ਦੀ ਭਾਰੀ, ਰੰਗ ਦੀ ਪੱਕੀ ਸੀ। ਉਹ ਹਮੇਸ਼ਾ ਬੂਟੀਆਂ ਵਾਲੇ ਫਿੱਕੇ ਸੂਟ ਪਾ ਕੇ ਰੱਖਦੀ। ਉਹਦੀ ਸੱਜੀ ਬਾਂਹ 'ਚ ਚਾਂਦੀ ਦਾ ਇੱਕ ਪੁਰਾਣਾ ਕੜਾ ਪਹਿਨਿਆ ਹੁੰਦਾ ਤੇ ਕੰਨਾਂ ਵਿੱਚ ਸੋਨੇ ਦੇ ਤੁੰਗਲ ਪਾਏ ਹੁੰਦੇ। ਉਹਦੇ ਖੁਸ਼ ਮਿਜ਼ਾਜ ਚਿਹਰੇ 'ਤੇ ਅਣਗਿਣਤ ਝੁਰੜੀਆਂ ਸੀ। ਉਹਦੀ ਬੋਲੀ ਵਿੱਚ ਸ਼ਹਿਦ ਵਰਗੀ ਮਿਠਾਸ ਤੇ ਮੋਟੀਆਂ ਐਨਕਾਂ ਥੱਲੇ ਉਹਦੀਆਂ ਅੱਖਾਂ ਦੀ ਚਮਕ ਅਜੇ ਬਰਕਰਾਰ ਸੀਗੀ। ਇੱਕ ਵਾਰੀ ਅੰਬੋ ਜਗੀਰੋ ਨੇ ਉਸ ਦਿਨ ਦੀ ਕਹਾਣੀ ਸੁਣਾਈ ਜਿਸ ਦਿਨ ਮੇਰਾ ਜਨਮ ਹੋਇਆ ਸੀ। ਸਾਉਣ ਦੀ ਸੰਗਰਾਂਦ ਲੰਘੀ ਨੂੰ ਹਾਲੇ ਚਾਰ ਕੁ ਦਿਨ ਹੋਏ ਸਨ। ਗਰਮੀ ਦੇ ਸਤਾਏ ਪਿੰਡ ਵਾਲੇ ਮੀਂਹ ਆਉਣ ਦੀ ਉਡੀਕ ਕਰ ਰਹੇ ਸਨ। ਉਹ ਆਖਣ ਲੱਗੀ ਕਿ ਜਦੋਂ ਤੂੰ ਪੈਦਾ ਹੋਈ ਤਾਂ ਤੇਰੇ ਬਾਪ ਨੂੰ ਅੰਤਾਂ ਦਾ ਚਾਅ ਚੜ੍ਹਿਆ ਸੀ। ਉਹਦੇ ਦੱਸਣ ਮੁਤਾਬਕ ਨਲਕੇ ਤੋਂ ਪਾਣੀ ਭਰਦੀ ਮੇਰੀ ਮਾਂ ਦੇ ਦਰਦ ਉੱਠ ਖੜ੍ਹਿਆ ਤੇ ਮਾਂ ਨੇ ਮੰਜੇ 'ਤੇ ਬੈਠੀ ਤਾਈ ਨੂੰ ਆਵਾਜ਼ ਮਾਰੀ ਸੀ। ਤਾਈ ਨੇ ਦੂਸਰੇ ਵਿਹੜੇ ਵਿੱਚ ਫਿਰਦੇ ਆਪਦੇ ਵੱਡੇ ਮੁੰਡੇ ਭਿੰਦੇ ਨੂੰ ਅੰਬੋ ਜਗੀਰੋ ਵੱਲੀ ਘੱਲ ਕੇ ਮਾਂ ਨੂੰ ਸਵਾਤ ਵਿੱਚ ਪਏ ਮੰਜੇ 'ਤੇ ਲਿਟਾ ਦਿੱਤਾ। ਤਾਈ ਬਾਹਰ ਆਈ ਤੇ ਮੋੜ 'ਤੇ ਖੜ੍ਹੇ ਮੁੰਡਿਆਂ ਵਿੱਚੋਂ ਇੱਕ ਨੂੰ ਮੇਰੇ ਬਾਪ ਨੂੰ ਸੱਦਣ ਭੇਜਿਆ। ਮੇਰਾ ਬਾਪ ਸੁਨੇਹਾ ਮਿਲਦੇ ਸਾਰ ਹੀ ਸਕੂਟਰ ਚੱਕ ਕੇ ਘਰ ਨੂੰ ਆ ਗਿਆ। ਘਰ ਆਉਂਦਿਆਂ ਹੀ ਆਂਢਣਾਂ ਗੁਆਂਢਣਾਂ ਦਾ ਇਕੱਠ ਹੋਇਆ ਪਿਆ ਸੀ। ਸਭ ਦੇ ਮੂੰਹ ਮਸੋਸੇ ਜਿਹੇ ਦੇਖ ਮੇਰਾ ਬਾਪ ਡਰ ਗਿਆ ਸੀ। ਅੰਦਰ ਜਾਣ ਲੱਗਿਆ ਇੱਕ ਬਜ਼ੁਰਗ ਔਰਤ ਨੇ ਉਹਨੂੰ ਬਾਹਰ ਹੀ ਰੋਕ ਲਿਆ। ਅੰਦਰੋਂ ਅੰਬੋ ਜਗੀਰੋ ਆਈ ਤੇ ਕਹਿਣ ਲੱਗੀ, ਕੁੜੀ ਹੋਈ ਆ ਭਾਈ। ਕੋਈ ਨਾ ਮਾਲਕ ਸੁਣੂ ਤੇਰੀ ਵੀ, ਅਗਲੀ ਵਾਰ ਤੈਨੂੰ ਚੰਗੀ ਚੀਜ਼ ਦੇਊ। ਇੰਨਾ ਆਖ ਕੇ ਉਹ ਤੁਰ ਗਈ। ਰੱਬ ਨੇ ਪਹਿਲਾਂ ਹੀ ਪੱਥਰ ਮੱਥੇ ਮਾਰਿਆ, ਜੇ ਮੁੰਡਾ ਦੇ ਦਿੰਦਾ ਤਾਂ ਉਹਦਾ ਕੀ ਥੁੜਦਾ ਸੀ ਕੁਝ, ਕੋਲ ਬੈਠੀ ਨਿਹਾਲੋ ਬੁੜੀ ਨੇ ਕਿਹਾ। ਮੇਰੇ ਬਾਪ ਨੇ ਨਿਹਾਲੋ ਬੇਬੇ ਦਾ ਜਵਾਬ ਦੇਣਾ ਹਾਲੇ ਠੀਕ ਨਹੀਂ ਸਮਝਿਆ। ਉਹ ਅੰਦਰ ਗਿਆ, ਆਪਣੀ ਧੀ ਜਾਣੀ ਮੈਨੂੰ ਚੁੱਕ ਕੇ ਆਖਿਆ, ਖੁਸ਼ਾਮਦੀਦ ਧੀਏ, ਤੇ ਬਾਹਰ ਲੈ ਆਇਆ। ਤਾਈ ਨਿਹਾਲੋ ਦੇ ਸਾਹਮਣੇ ਮੈਨੂੰ ਕਰਦਿਆਂ ਕਿਹਾ ਸੀਗਾ, ਤਾਈ ਤੈਨੂੰ ਇਹ ਪੱਥਰ ਲੱਗਦਾ ਏ? ਤੂੰ ਤਾਂ ਆਪ ਇੱਕ ਔਰਤ ਏ ਤੇ ਤੂੰ ਵੀ ਪੱਥਰ ਏ। ਤੈਨੂੰ ਇਹ ਨਿੱਕੀ ਜਿਹੀ ਜਿੰਦ ਭਲਾ ਪੱਥਰ ਕਿਵੇਂ ਲੱਗ ਸਕਦੀ ਏ? ਮੇਰੇ ਬਾਪ ਦੇ ਸਵਾਲਾਂ ਦਾ ਨਿਹਾਲੋ ਤਾਈ ਕੋਲ ਕੋਈ ਜਵਾਬ ਨਹੀਂ ਸੀ। ਮੇਰੇ ਬਾਪ ਦੇ ਸਵਾਲਾਂ ਦਾ ਜਵਾਬ ਵਾਕਈ ਕਿਸੇ ਕੋਲ ਨਹੀਂ ਸੀ ਹੁੰਦਾ ਗਾ। ਉਹਨੇ ਦਰਵਾਜ਼ੇ ਵੱਲ ਜਾਂਦੀ ਅੰਬੋ ਜਗੀਰੋ ਨੂੰ ਆਵਾਜ਼ ਮਾਰੀ ਤੇ ਕਿਹਾ, ਤਾਈ ਵਧਾਈ ਤਾਂ ਲੈਂਦੀ ਜਾ।
ਅੰਬੋ ਜਗੀਰੋ ਤਾਈ ਨੇ ਹੈਰਾਨ ਹੋ ਕੇ ਪਿੱਛੇ ਦੇਖਿਆ। ਬਾਕੀ ਬੈਠੀਆਂ ਔਰਤਾਂ ਦੇ ਚਿਹਰੇ 'ਤੇ ਵੀ ਅਜੀਬ ਜਿਹੀ ਹੈਰਾਨੀ ਛਾ ਗਈ। ਉਹ ਆਪਸ ਵਿੱਚ ਕੁਸਰ-ਮੁਸਰ ਕਰਨ ਲੱਗੀਆਂ। ਮੇਰਾ ਬਾਪ ਅੰਦਰ ਗਿਆ, ਕਣਕ ਦਾ ਇੱਕ ਬੱਠਲ, ਇੱਕ ਸੂਟ ਤੇ ਕੁਝ ਪੈਸੇ ਲੈ ਕੇ ਬਾਹਰ ਆਇਆ। ਅੰਬੋ ਜਗੀਰੋ ਬੇਸ਼ੱਕ ਕੁਝ ਬੋਲਣਾ ਚਾਹੁੰਦੀ ਸੀ, ਪਰ ਕੁਝ ਨਾ ਬੋਲ ਸਕੀ। ਉਹਨੇ ਚੁੱਪ-ਚਾਪ ਵਧਾਈ ਫੜੀ ਤੇ ਘਰ ਨੂੰ ਚਲੀ ਗਈ। ਮੇਰੇ ਬਾਪ ਨੇ ਮੇਰਾ ਸਵਾਗਤ ਮੱਥੇ ਵੱਟ ਪਾ ਕੇ ਨਹੀਂ ਕੀਤਾ, ਸਗੋਂ ਖੁਸ਼ੀਆਂ ਮਨਾ ਕੇ ਕੀਤਾ। ਮੇਰੇ ਜਨਮ ਦੀ ਖੁਸ਼ੀ ਵਿੱਚ ਪਾਪਾ ਨੇ ਬੜੇ ਚਾਅ ਨਾਲ ਨਿੰਮ ਬੰਨ੍ਹਿਆ। ਉਹਨੇ ਆਸੇ-ਪਾਸੇ ਦੀਆਂ ਬੁੜੀਆਂ ਨੂੰ ਸੱਦਾ ਭੇਜਿਆ, ਨਿੰਮ ਬੰਨ੍ਹਣ ਲਈ ਕਿਹਾ। ਪਾਪਾ ਦੀ ਇਸ ਗੱਲ ਤੋਂ ਆਂਢ-ਗੁਆਂਢ ਅਤੇ ਸਾਰਾ ਪਿੰਡ ਬਹੁਤ ਹੈਰਾਨ ਸੀ। ਲੋਕ ਤਰ੍ਹਾਂ-ਤਰ੍ਹਾਂ ਦੀਆਂ ਗੱਲਾਂ ਕਰਨ ਲੱਗੇ, ਲੈ ਕੋਈ ਕੁੜੀ ਦੇ ਵੀ ਨਿੰਮ ਬੰਨ੍ਹਦਾ ਏ, ਇਹ ਸਾਰੇ ਸਮਾਜ ਨਾਲੋਂ ਅੱਡ ਹੀ ਹੈ। ਤਾਇਆ ਗੁਰਤੇਜ ਵੀ ਇਸ ਗੱਲ ਤੋਂ ਬਿਲਕੁਲ ਖੁਸ਼ ਨਹੀਂ ਸੀਗਾ। ਨਿੰਮ ਬੰਨ੍ਹਣ ਤੋਂ ਪਹਿਲਾਂ ਉਹਨੇ ਪਾਪਾ ਨੂੰ ਆਖਿਆ, ਯਾਰ ਕੀ ਕਰੀ ਜਾਂਦਾ ਏ, ਲੋਕਾਂ ਨੇ ਆਪਾਂ ਨੂੰ ਮਖੌਲ ਕਰਨੇ ਆ, ਕੁੜੀ ਦੇ ਨਿੰਮ ਭਲਾ ਕੌਣ ਬੰਨ੍ਹਦਾ ਏ। ਤਾਏ ਦੀ ਗੱਲ ਸੁਣ ਕੇ ਪਾਪਾ ਆਖਣ ਲੱਗੇ, ਜਦੋਂ ਅਸੀਂ ਮੁੰਡਿਆਂ ਦੇ ਜੰਮਣ 'ਤੇ ਚਾਅ ਮਨਾ ਸਕਦੇ ਹਾਂ ਤਾਂ ਕੁੜੀਆਂ ਦੇ ਜੰਮਣ 'ਤੇ ਕਿਉਂ ਨਹੀਂ? ਕੁੜੀਆਂ ਵਾਰੀ ਕੀ ਸਾਡੇ ਕੋਲ ਨਿੰਮ ਥੁੜ ਜਾਂਦੀ ਏ? ਬਾਕੀ ਰਹੀ ਗੱਲ ਲੋਕਾਂ ਦੀ, ਉਹ ਮਖੌਲ ਕਰਨ, ਮੈਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ ਗੀ। ਪਾਪਾ ਦੀ ਗੱਲ ਸੁਣ ਤਾਇਆ ਥੋੜ੍ਹਾ ਖਿਝ ਗਿਆ, ਆਖਦਾ ਆਖਦਾ ਘਰੇ ਚਲਾ ਗਿਆ, ਤੂੰ ਤਾਂ ਲੈਂਦਾ ਹੀ ਏਂ ਯਾਰ ਸਾਰੇ ਪਿੰਡ ਨਾਲੋਂ, ਕਰ ਲਾ ਜੋ ਕਰਨਾ ਆ। ਆਂਢ ਗੁਆਂਢ ਦੀਆਂ ਕੁੜੀਆਂ ਨੇ ਚਾਈਂ ਚਾਈਂ ਨਿੰਮ ਬੰਨ੍ਹਿਆ ਸੀ। ਦਰਵਾਜ਼ੇ 'ਤੇ ਲਟਕਦੀਆਂ ਨਿੰਮ ਦੀਆਂ ਟਾਹਣੀਆਂ, ਰੰਗਦਾਰ ਰੁਮਾਲ ਤੇ ਕੁਝ ਖਿਡੌਣਿਆਂ ਨੂੰ ਦੇਖ ਕੁੜੀਆਂ ਖੁਸ਼ ਹੋ ਰਹੀਆਂ ਸਨ, ਜਿਵੇਂ ਉਹਨਾਂ ਨੂੰ ਲੱਗ ਰਿਹਾ ਹੋਵੇ ਉਹਨਾਂ ਦੇ ਜੰਮਣ ਦਾ ਵੀ ਚਾਅ ਮਨਾਇਆ ਜਾ ਰਿਹਾ ਹੈ। ਪਾਪਾ ਨੇ ਸਾਰੀਆਂ ਕੁੜੀਆਂ ਨੂੰ ਸ਼ਗਨ ਵਜੋਂ ਕੁਝ ਪੈਸੇ ਦਿੱਤੇ, ਖਾਣ ਨੂੰ ਮਠਿਆਈਆਂ ਦਿੱਤੀਆਂ। ਸਾਰੇ ਪਿੰਡ ਵਿੱਚ ਗੁੜ ਵੰਡਿਆ ਗਿਆ। ਕਹਿੰਦੇ ਆ ਕਈ ਦਿਨ ਇਸ ਗੱਲ ਦਾ ਪੂਰਾ ਚਰਚਾ ਰਿਹਾ ਕਿ ਮਾਸਟਰ ਨੇ ਕੁੜੀ ਦੇ ਜੰਮਣ 'ਤੇ ਨਿੰਮ ਬੰਨ੍ਹਿਆ ਤੇ ਗੁੜ ਵੰਡਿਆ ਏ। ਮੈਂ ਜਦੋਂ ਵੀ ਘਰ ਦੀ ਦਹਿਲੀਜ਼ ਟੱਪਦੀ ਸੀ ਤਾਂ ਨਿੰਮ ਵਾਲੀ ਰੱਸੀ ਨੂੰ ਦੇਖ ਕੇ ਬਹੁਤ ਖੁਸ਼ ਹੁੰਦੀ ਸੀ ਤੇ ਮਾਣ ਕਰਦੀ ਹਾਂ ਕਿ ਮੈਂ ਮਾਸਟਰ ਭਗਵਾਨ ਸਿੰਘ ਦੀ ਧੀ ਹਾਂ। ਮੇਰੇ ਬਾਪ ਦਾ ਨਾਂ ਸਰਦਾਰ ਭਗਵਾਨ ਸਿੰਘ ਹੈ। ਇੱਕ ਭਾਈ ਤੇ ਦੋ ਭੈਣਾਂ ਤੋਂ ਛੋਟਾ। ਪਤਲੇ ਸਰੀਰ ਦਾ, ਲੰਮਾ ਲੰਜਾ, ਚਮਕਦਾਰ ਤੇ ਭਰੋਸੇਯੋਗ ਅੱਖਾਂ, ਹਲਕੀ ਦਾੜ੍ਹੀ ਤੇ ਠਾਠੀ ਨਾਲ ਸੰਵਾਰੀਆਂ ਤਾਅਦਾਰ ਮੁੱਛਾਂ ਵਾਲਾ ਦੁਨੀਆ ਦਾ ਸਭ ਤੋਂ ਸੋਹਣਾ ਮਰਦ ਆ। ਸਿਰ 'ਤੇ ਬਹੁਤ ਸੋਹਣੀ ਪੇਚਾਂ ਵਾਲੀ ਦਸਤਾਰ ਸਜਾਉਂਦਾ ਹੈ। ਗੁਰੂ ਘਰ 'ਤੇ ਯਕੀਨ ਕਰਨ ਵਾਲਾ ਬੰਦਾ ਏ। ਉਹਨਾਂ ਨੂੰ ਲੱਗਦਾ ਹੈ ਕਿ ਗੁਰੂ ਘਰ ਤੋਂ ਵੱਡਾ ਸਾਡੇ ਕੋਲ ਕੁਝ ਨਹੀਂ ਗਾ, ਗੁਰਬਾਣੀ ਹੀ ਸਾਡਾ ਮਾਰਗਦਰਸ਼ਨ ਕਰਦੀ ਹੈ। ਜਦੋਂ ਉਹ ਬੋਲਦਾ ਤਾਂ ਅਕਸਰ ਹੀ ਗੁਰਬਾਣੀ ਦੀਆਂ ਤੁਕਾਂ ਉਹਦੀ ਬੋਲਚਾਲ ਵਿੱਚ ਆ ਜਾਂਦੀਆਂ ਏ। ਪਰ ਮੈਂ ਉਹਨੂੰ ਬਹੁਤਾ ਕਦੀ ਗੁਰੂ ਘਰ ਜਾਂਦਾ ਨਹੀਂ ਦੇਖਿਆ ਗਾ। ਹਮੇਸ਼ਾ ਸਹਿਜ ਰਹਿਣ ਵਾਲਾ, ਇੰਜ ਲੱਗਦਾ ਏ ਜਿਵੇਂ ਉਹਦੇ ਅੰਦਰ ਸਹਿਜਤਾ ਦੀ ਕੋਈ ਨਦੀ ਵਗਦੀ ਹੋਵੇ ਅਤੇ ਉਹ ਬੋਲਣ ਲੱਗਿਆ ਉਸ ਨਦੀ ਵਿੱਚੋਂ ਸੁਣਨ ਵਾਲਿਆਂ ਨੂੰ ਚੂਲੀਆਂ ਭਰ ਭਰ ਕੇ ਵੰਡਦਾ ਹੋਵੇ। ਬਿਲਕੁਲ ਮੇਰੇ ਦਾਦਾ ਜੀ ਦਾ ਦੂਸਰਾ ਰੂਪ। ਸਾਰੇ ਕਹਿੰਦੇ ਹਨ ਇਹਦੇ ਤਾਂ ਸੁਰਜਣ ਸਿਉਂ ਵਾਲੇ ਮੂੰਹ ਲੱਗਿਆ ਹੋਇਆ ਏ। ਉਹਨੇ ਮਿੱਟੀ ਨਾਲ ਮਿੱਟੀ ਹੋ ਕੇ ਬਾਰਾਂ ਕਿੱਲਿਆਂ ਤੋਂ ਸਤਾਰਾਂ ਕਿੱਲੇ ਬਣਾਏ। ਮੇਰਾ ਦਾਦਾ ਸੂਝ-ਬੂਝ ਦਾ ਧਨੀ ਬੰਦਾ ਸੀਗਾ। ਉਹਨੇ ਜ਼ਿੰਦਗੀ ਵਿੱਚ ਕਦੇ ਕਿਸੇ ਦਾ ਮਾੜਾ ਨਹੀਂ ਸੀ ਕੀਤਾ, ਨਾ ਹੀ ਕਿਸੇ ਨਾਲ ਉਲਝਿਆ, ਬਸ ਕਮਾਈ ਕੀਤੀ ਤੇ ਜਵਾਕ ਪੜ੍ਹਾਏ ਸੀਗੇ।
ਸਾਡੀ ਪੀੜ੍ਹੀ ਵਿੱਚ ਪਹਿਲੀ ਵਾਰ ਮੇਰੇ ਦਾਦਾ ਜੀ ਨੇ ਪਹਿਲ ਕੀਤੀ ਕਿ ਕੁੜੀਆਂ ਨੂੰ ਪੜ੍ਹਾਇਆ ਜਾਵੇ। ਮੇਰੀਆਂ ਦੋਨੋਂ ਭੂਆ ਨੂੰ ਮੈਟ੍ਰਿਕ ਕਰਵਾਈ, ਦੋਨੋਂ ਤਾਏ ਵੀ ਮੈਟ੍ਰਿਕ ਦੇ ਆਸ-ਪਾਸ ਪੜ੍ਹੇ ਨੇ, ਪਰ ਉਹ ਦੋਨੋਂ ਖੇਤੀ ਕਰਨ ਲੱਗੇ। ਮੇਰਾ ਬਾਪ ਈ ਟੀ ਟੀ ਕਰਕੇ ਪ੍ਰਾਇਮਰੀ ਮਾਸਟਰ ਲੱਗਿਆ। ਉਹਨਾਂ ਨੇ ਸਾਰੀ ਸਰਵਿਸ ਪਿੰਡ ਦੇ ਹੀ ਪ੍ਰਾਇਮਰੀ ਸਕੂਲ ਵਿੱਚ ਕੀਤੀ। ਦਾਦਾ ਤੇ ਦਾਦੀ ਜੀ ਦੀ ਆਪਸ ਵਿੱਚ ਬਹੁਤ ਬਣਦੀ ਸੀ। ਮੈਂ ਦਸ ਕੁ ਵਰ੍ਹਿਆਂ ਦੀ ਹੋਵਾਂਗੀ ਜਦੋਂ ਉਹ ਦੋਨੋਂ ਇੱਕ ਸਾਲ ਗੈਪ ਨਾਲ ਸਵਰਗਵਾਸ ਹੋ ਗਏ ਸੀ। ਮੇਰੀ ਦਾਦੀ ਮੁਖਤਿਆਰ ਕੌਰ ਬੜੇ ਠੰਡੇ ਸੁਭਾਅ ਦੀ ਔਰਤ ਸੀਗੀ। ਮੈਂ ਉਹਨੂੰ ਕਦੇ ਦਾਦਾ ਜੀ ਨਾਲ ਲੜਦਿਆਂ ਨਹੀਂ ਸੀ ਦੇਖਿਆ। ਮੈਂ ਜਦੋਂ ਵੀ ਦਾਦੀ ਨੂੰ ਯਾਦ ਕਰਦੀ ਹਾਂ ਤਾਂ ਝੁਰੜੀਆਂ ਨਾਲ ਭਰਿਆ ਚਿਹਰਾ, ਡੂੰਘੀਆਂ ਅੱਖਾਂ, ਬੁਢਾਪੇ ਨਾਲ ਚਿੱਟੇ ਹੋਏ ਭਰਵੱਟੇ, ਨੱਕ 'ਤੇ ਸੋਨੇ ਦਾ ਕੋਕਾ ਤੇ ਕੰਨਾਂ 'ਚ ਸੋਨੇ ਦੇ ਤੁੰਗਲਾਂ ਵਾਲੀ ਤਸਵੀਰ ਮੇਰੇ ਸਾਹਮਣੇ ਆ ਜਾਂਦੀ ਏ। ਪਾਪਾ ਦਾ ਸੁਪਨਾ ਸੀਗਾ ਯੂ ਪੀ ਐਸ ਸੀ ਪਾਸ ਕਰਕੇ ਵੱਡਾ ਪੁਲਿਸ ਅਫਸਰ ਬਣਨਾ ਤੇ ਸਮਾਜ ਦੀਆਂ ਸਮੱਸਿਆਵਾਂ ਦਾ ਹੱਲ ਕਰਨਾ। ਵੱਡੇ ਦੋਨੋਂ ਤਾਏ ਸੀਰੀ ਪਾਲੀਆਂ ਤੋਂ ਦਾਰੂ ਕਢਵਾ ਲੈਂਦੇ ਤੇ ਪੀਂਦੇ ਰਹਿੰਦੇ ਸੀਗੇ। ਇਸ ਗੱਲ ਤੋਂ ਦਾਦਾ ਜੀ ਉਹਨਾਂ ਨੂੰ ਬਹੁਤ ਲੜਦੇ, ਕਿਉਂਕਿ ਉਹ ਆਏ ਦਿਨ ਕਿਸੇ ਨਾ ਕਿਸੇ ਨਾਲ ਝਗੜਾ ਕਰ ਲੈਂਦੇ। ਦਾਦਾ ਜੀ ਨੂੰ ਇਸ ਗੱਲ ਦੀ ਵੀ ਬਹੁਤ ਪਰੇਸ਼ਾਨੀ ਹੁੰਦੀ। ਇਸੇ ਕਰਕੇ ਦਾਦਾ ਜੀ ਦਾ ਪਾਪਾ ਨਾਲ ਬਹੁਤ ਮੋਹ ਸੀਗਾ, ਕਿਉਂਕਿ ਉਹ ਹਰ ਵਕਤ ਪੜ੍ਹਦੇ ਜਾਂ ਖੇਤੀ ਦਾ ਕੰਮ ਕਰਦੇ ਰਹਿੰਦੇ। ਦਾਦਾ ਜੀ ਦੀ ਨਜ਼ਰ ਵਿੱਚ ਪਾਪਾ ਦੀ ਬਹੁਤ ਇੱਜ਼ਤ ਸੀਗੀ। ਦਸਵੀਂ ਕਰਨ ਤੋਂ ਬਾਅਦ ਪਾਪਾ ਨੇ ਯੂਨੀਵਰਸਿਟੀ ਜਾਣ ਦੀ ਇੱਛਾ ਜ਼ਾਹਰ ਕੀਤੀ ਤਾਂ ਤਾਏ ਨੇ ਮਨ੍ਹਾ ਕਰ ਦਿੱਤਾ, ਪਰ ਦਾਦਾ ਜੀ ਨੇ ਹਾਂ ਕਰ ਦਿੱਤੀ। ਜਿਸ ਦਿਨ ਦਾਖਲੇ ਲਈ ਜਾਣਾ ਸੀਗਾ, ਤਾਏ ਨੇ ਖੇਤ ਦੀ ਵੱਟ ਪਿੱਛੇ ਗੁਆਂਢੀ ਖੇਤ ਨਾਲ ਝਗੜਾ ਕਰ ਲਿਆ ਸੀ। ਦਾਰੂ ਦੇ ਨਸ਼ੇ ਵਿੱਚ ਟੁੰਨ ਹੋਏ ਤਾਏ ਨੇ ਗੁਆਂਢੀ ਖੇਤ ਵਾਲੇ ਦੇ ਸਿਰ 'ਚ ਕਹੀ ਮਾਰੀ ਤੇ ਉਹ ਮਸਾਂ ਹੀ ਮਰਨੋਂ ਬਚਿਆ। ਅਗਲਿਆਂ ਨੇ ਕੇਸ ਕਰ ਦਿੱਤਾ, ਸਾਰੇ ਟੱਬਰ ਦਾ ਨਾਂ ਲਿਖਵਾ ਦਿੱਤਾ। ਕੇਸ ਇੱਕ ਸਾਲ ਤੱਕ ਚੱਲਦਾ ਰਿਹਾ। ਇੱਕ ਸਾਲ ਤੱਕ ਸਾਰਿਆਂ ਨੂੰ ਕੇਸ ਨੇ ਇੰਨਾ ਉਲਝਾ ਦਿੱਤਾ ਕਿ ਥਾਣੇ ਕਚਹਿਰੀਆਂ ਦੇ ਚੱਕਰ ਕੱਟਦਿਆਂ, ਜ਼ਮਾਨਤਾਂ ਕਰਾਉਂਦਿਆਂ ਪਾਪਾ ਦਾ ਯੂਨੀਵਰਸਿਟੀ ਪੜ੍ਹਨ ਦਾ ਸੁਪਨਾ ਵਿੱਚੇ ਰੁਲ ਗਿਆ। ਕੁਝ ਸਮਾਂ ਪੈ ਕੇ ਲੜਾਈ ਦਾ ਰਾਜ਼ੀਨਾਮਾ ਹੋ ਗਿਆ, ਪਰ ਗੁਆਂਢੀ ਖੇਤ ਵਾਲਿਆਂ ਨਾਲ ਇੱਕ ਤਰ੍ਹਾਂ ਦਾ ਵੈਰ ਹੀ ਪੈ ਗਿਆ ਸੀਗਾ। ਦਾਦਾ ਜੀ ਦੇ ਕਹਿਣ 'ਤੇ ਪਾਪਾ ਨੇ ਨੇੜਲੇ ਸ਼ਹਿਰੋਂ ਹੀ ਅਗਲੀ ਪੜ੍ਹਾਈ ਸ਼ੁਰੂ ਕਰ ਦਿੱਤੀ। ਬਾਰ੍ਹਵੀਂ ਤੋਂ ਬਾਅਦ ਈ ਟੀ ਟੀ ਕਰ ਲਈ ਤੇ ਉਹਨਾਂ ਨੂੰ ਸਰਕਾਰੀ ਨੌਕਰੀ ਮਿਲ ਗਈ। ਪਾਪਾ ਨੇ ਘਰ ਦੀਆਂ ਮਜਬੂਰੀਆਂ ਕਰਕੇ ਆਪਣੇ ਸੁਪਨੇ ਨੂੰ ਮਨ ਅੰਦਰ ਦਬਾ ਲਿਆ ਸੀ ਤੇ ਬੜੇ ਚਾਅ ਨਾਲ ਸਕੂਲ ਵਿੱਚ ਨੌਕਰੀ ਕਰਨ ਲੱਗੇ। ਦਾਦਾ ਜੀ ਨੇ ਆਪਣੇ ਜਿਉਂਦੇ ਜੀ ਹੀ ਦੋਵਾਂ ਭਰਾਵਾਂ ਨੂੰ ਜ਼ਮੀਨ ਵੰਡ ਦਿੱਤੀ ਸੀ। ਉਹਨਾਂ ਨੂੰ ਪਤਾ ਸੀ ਜੇਕਰ ਇਹ ਅੱਡੋ ਅੱਡ ਰਹਿਣਗੇ ਤਾਂ ਸੌਖੇ ਰਹਿਣਗੇ। ਪਾਪਾ ਜੀ ਦੇ ਹਿੱਸੇ ਪੁਰਾਣਾ ਘਰ ਆਇਆ। ਤਾਏ ਨੇ ਜੱਦੀ ਘਰ ਦੇ ਨਾਲ ਲਾਗੇ ਦੇ ਪਲਾਟ ਵਿੱਚ ਆਪਣੀ ਕੋਠੀ ਪਾ ਲਈ। ਜੱਦੀ ਘਰ ਬੇਸ਼ੱਕ ਹੁਣ ਪੁਰਾਣਾ ਹੋ ਚੁੱਕਿਆ ਸੀ, ਪਰ ਹੈ ਬਹੁਤ ਸੋਹਣਾ ਸੀ। ਇੱਕ ਸਵਾਤ, ਤਿੰਨ ਕਮਰਿਆਂ ਮੂਹਰੇ ਗੋਲ-ਗੋਲ ਥੰਮਲਿਆਂ 'ਤੇ ਟਿਕਿਆ ਇੱਕ ਲੰਮਾ ਬਰਾਂਡਾ ਤੇ ਉੱਪਰ ਇੱਕ ਸੋਹਣਾ ਚੁਬਾਰਾ ਪਾਇਆ ਹੋਇਆ ਸੀਗਾ। ਚੁਬਾਰੇ ਨੂੰ ਨੀਲਾ ਤੇ ਚਿੱਟਾ ਰੰਗ ਕੀਤਾ ਹੋਇਆ ਸੀ। ਰੰਗ ਭਾਵੇਂ ਕਾਫੀ ਪੁਰਾਣਾ ਹੋ ਚੁੱਕਿਆ ਸੀ, ਪਰ ਸੋਹਣਾ ਬਹੁਤ ਲੱਗਦਾ ਸੀਗਾ। ਚੁਬਾਰੇ ਦੇ ਬਨੇਰੇ 'ਤੇ ਗੁਰੂ ਨਾਨਕ ਦੇਵ ਜੀ ਦੀ ਇੱਕ ਪੁਰਾਣੀ ਪੱਥਰ 'ਤੇ ਉਕਰੀ ਤਸਵੀਰ ਲੱਗੀ ਹੋਈ ਸੀਗੀ। ਬਾਕੀ ਸਾਰੇ ਘਰ ਨੂੰ ਗਾਂ ਦੇ ਦੁੱਧ ਘਿਓ ਵਰਗਾ ਰੰਗ ਕੀਤਾ ਹੋਇਆ ਸੀਗਾ। ਇਹ ਰੰਗ ਕਾਫੀ ਪੁਰਾਣਾ ਲੱਗਦਾ ਸੀਗਾ।
ਪਹਿਲੀ ਸਵਾਤ ਨਾਲ ਝਲਾਣੀ ਸੀਗੀ ਤੇ ਥੋੜ੍ਹਾ ਥਾਂ ਛੱਡ ਕੇ ਦਰਵਾਜ਼ੇ ਕੋਲ ਪਸ਼ੂਆਂ ਨਾਲ ਇੱਕ ਇੱਕ ਥਾਂ ਛੱਤੀ ਹੋਈ ਸੀਗੀ। ਵਿਹੜੇ ਵਿੱਚ ਇੱਕ ਵੱਡਾ ਨਿੰਮ ਦਾ ਦਰੱਖਤ ਸੀ। ਉਹਦੇ ਟਾਹਣੇ 'ਤੇ ਪੀਂਘ ਝੂਟਣ ਲਈ ਰੱਸਾ ਪਾਇਆ ਹੋਇਆ ਸੀ, ਜੋ ਨੀਵੇਂ ਟਾਹਣੇ ਦੇ ਮੋੜ 'ਤੇ ਟੰਗ ਦਿੱਤਾ ਜਾਂਦਾ ਸੀਗਾ ਤੇ ਪੀਂਘ ਝੂਟਣ ਵੇਲੇ ਲਾਹ ਲਿਆ ਜਾਂਦਾ ਸੀ। ਬਚਪਨ ਵਿੱਚ ਮੈਂ ਤੇ ਤਾਏ ਦੀ ਕੁੜੀ ਪਰਮ ਪੀਂਘ ਝੂਟਦੀਆਂ ਰਹਿੰਦੀਆਂ ਸੀ। ਪਰਮ ਮੈਨੂੰ ਉੱਚੀ ਹੀਂਗ ਲੈਂਦੀ ਨੂੰ ਦੇਖ ਕੇ ਬਹੁਤ ਖੁਸ਼ ਹੁੰਦੀ ਤੇ ਪਿੱਛੋਂ ਮਾਂ ਦੀਆਂ ਆਵਾਜ਼ਾਂ ਆਉਂਦੀਆਂ, "ਨੀ ਕੁੜੀਓ, ਸੱਟ ਫੇਟ ਨਾ ਖਾ ਲਿਓ ਕਿਤੇ।" ਮਾਂ ਦੀ ਇਹ ਗੱਲ ਸੁਣ ਕੇ ਅਸੀਂ ਉੱਚੀ ਉੱਚੀ ਹੱਸਦੀਆਂ ਹੋਰ ਉੱਚੀ ਪੀਂਘ ਲੈਂਦੀਆਂ ਸੀਗੀਆਂ। ਪਰਮ ਮੈਥੋਂ ਦੋ ਕੁ ਸਾਲ ਵੱਡੀ ਸੀ। ਅਸੀਂ ਦੁਪਹਿਰ ਢਲਣ ਤੋਂ ਲੈ ਕੇ ਸੂਰਜ ਛਿਪਣ ਤੱਕ ਇਕੱਠੀਆਂ ਖੇਡਦੀਆਂ ਰਹਿੰਦੀਆਂ। ਸਾਡੀਆਂ ਮੁੱਖ ਖੇਡਾਂ ਪੀਂਘ ਝੂਟਣਾ, ਪਾਂਡੋ ਮਿੱਟੀ ਦੇ ਭਾਂਡੇ ਬਣਾ ਕੇ ਖੇਡਣਾ, ਪੀਚੋ ਬੱਕਰੀ ਤੇ ਲੁਕਣ ਮੀਚੀ ਹੁੰਦੀਆਂ ਸੀਗੀਆਂ। ਨਿੰਮ ਦੀ ਛਾਂ ਥੱਲੇ ਇੱਕ ਨਲਕਾ ਲੱਗਿਆ ਹੋਇਆ ਸੀਗਾ। ਗਰਮੀਆਂ ਦੇ ਦਿਨਾਂ ਵਿੱਚ ਕਿੰਨੀ ਵੀ ਗਰਮੀ ਹੁੰਦੀ, ਚਾਰ ਬੋਕੀ ਗੇੜੇ 'ਤੇ ਪਾਣੀ ਬਰਫ਼ ਵਰਗਾ ਠੰਡਾ ਨਿਕਲਦਾ। ਜੋ ਸਵਾਦ ਉਸ ਸਮੇਂ ਓਕ ਲਾ ਕੇ ਨਲਕੇ ਤੋਂ ਪਾਣੀ ਪੀਣ ਦਾ ਆਉਂਦਾ ਸੀਗਾ, ਉਹ ਹੁਣ ਬਿਸਲੇਰੀ ਦੀਆਂ ਬੋਤਲਾਂ 'ਚ ਕਿੱਥੇ ਆਉਂਦਾ ਆ। ਘਰ ਦੀ ਚਾਰ ਦੀਵਾਰੀ ਉੱਚੀਆਂ ਉੱਚੀਆਂ ਕੰਧਾਂ ਨਾਲ ਕੀਤੀ ਹੋਈ ਸੀਗੀ। ਦਾਦਾ ਦਾਦੀ ਦੇ ਚਲਾਣਾ ਕਰ ਜਾਣ ਤੋਂ ਬਾਅਦ ਤਿੰਨੇ ਭਰਾਵਾਂ ਵਿੱਚ ਵਰਤ ਵਰਤੇਵਾ ਬਹੁਤਾ ਰਿਹਾ ਨਹੀਂ ਸੀਗਾ, ਬਸ ਨਾਂ ਦਾ ਹੀ ਰਿਸ਼ਤਾ ਰਹਿ ਗਿਆ ਸੀਗਾ। ਮੇਰੇ ਜਨਮ ਤੋਂ ਬਾਅਦ ਪਾਪਾ ਦਾ ਸੁਪਨਾ ਮੁੜ ਜੀਵਤ ਹੋ ਗਿਆ। ਉਹਨਾਂ ਨੇ ਸੋਚਿਆ, ਮੈਂ ਤਾਂ ਨਹੀਂ ਪੂਰਾ ਕਰ ਸਕਿਆ, ਪਰ ਮੇਰੀ ਧੀ ਮੇਰਾ ਸੁਪਨਾ ਪੂਰਾ ਕਰੂ। ਉਹਨਾਂ ਨੇ ਮੈਨੂੰ ਸੁਪਨੇ ਦੇ ਨਾਲ ਨਾਲ ਵੱਡਾ ਕੀਤਾ। ਹਰ ਵਾਰ ਕਹਿਣਾ, ਮੇਰੀ ਧੀ ਵੱਡੀ ਹੋ ਕੇ ਪੁਲਿਸ ਅਫਸਰ ਬਣੂ। ਉਹਨਾਂ ਨੇ ਬਚਪਨ ਤੋਂ ਹੀ ਮੇਰੇ ਅੰਦਰ ਇਸ ਸੁਪਨੇ ਦਾ ਬੀਜ ਬੋ ਦਿੱਤਾ ਸੀਗਾ। ਮੇਰੀ ਮਾਂ ਨੂੰ ਸਭ ਤੋਂ ਭਾਗਾਂ ਵਾਲੀ ਔਰਤ ਸਮਝਦੀ ਸੀਗੀ ਮੈਨੂੰ, ਇਹ ਜਿਸ ਨੂੰ ਮੇਰੇ ਪਿਓ ਵਰਗਾ ਹਮਸਫਰ ਮਿਲਿਆ ਸੀ। ਨਹੀਂ ਤਾਂ ਜ਼ਿਆਦਾਤਰ ਔਰਤਾਂ ਨੂੰ ਸਿਰਫ ਮਰਦ ਹੀ ਮਿਲਦੇ ਨੇ, ਹਮਸਫਰ ਨਹੀਂ। ਪਾਪਾ ਦਾ ਵਿਆਹ ਦਾਦਾ ਜੀ ਦੀ ਮਰਜ਼ੀ ਨਾਲ ਹੋਇਆ ਸੀ। ਜੋ ਕੁੜੀ ਉਹਨਾਂ ਨੇ ਪਸੰਦ ਕੀਤੀ, ਉਸੇ ਨਾਲ ਵਿਆਹ ਕਰਵਾ ਲਿਆ। ਮਾਂ ਦੱਸਦੀ ਹੁੰਦੀ ਸੀ ਕਿ ਇਹ ਪਹਿਲਾਂ ਦੇਖਾ ਦਿਖਾਈ ਦਾ ਬਹੁਤਾ ਰਿਵਾਜ ਵੀ ਨਹੀਂ ਸੀਗਾ। ਵਿਆਹ ਤੋਂ ਅਗਲੀ ਰਾਤ ਪਤਾ ਲੱਗਦਾ ਸੀਗਾ ਕਿ ਉਹ ਬੰਦਾ ਕਿਹੋ ਜਿਹਾ ਹੈ ਜਿਹਦੇ ਨਾਲ ਸਾਰੀ ਜ਼ਿੰਦਗੀ ਕੱਟਣੀ ਹੈ। ਘਰਦਿਆਂ ਨੇ ਜੋ ਭਾਲ ਦਿੱਤਾ, ਉਸੇ ਨਾਲ ਹੀ ਪੂਰੀ ਜ਼ਿੰਦਗੀ ਕੱਟਣੀ ਪੈਂਦੀ ਸੀਗੀ। ਮਾਂ ਦੱਸਦੀ ਸੀ, ਜਦੋਂ ਉਹਦਾ ਵਿਆਹ ਹੋਇਆ ਸੀ ਤਾਂ ਮਸਾਂ ਸਤਾਰਾਂ ਕੁ ਸਾਲਾਂ ਦੀ ਸੀਗੀ। ਮੇਰਾ ਬਾਪ ਵਿਆਹ ਤੋਂ ਬਾਅਦ ਨੌਕਰੀ ਲੱਗਿਆ ਤੇ ਉਹ ਆਖਦੇ ਆ, ਇਹ ਭਾਗਾਂ ਵਾਲੀ ਹੈ ਜਿਹਦੇ ਆਉਣ ਤੋਂ ਬਾਅਦ ਮੈਨੂੰ ਰੁਜ਼ਗਾਰ ਮਿਲਿਆ ਏ। ਪਾਪਾ ਕਦੇ ਰਾਤ ਨੂੰ ਲੇਟ ਆਉਂਦੇ ਤਾਂ ਮਾਂ ਨੂੰ ਸੁੱਤੀ ਪਈ ਨੂੰ ਨਾ ਉਠਾਉਂਦੇ, ਆਪੇ ਰੋਟੀ ਚੱਕ ਕੇ ਖਾ ਲੈਂਦੇ। ਮੇਰੇ ਪਾਪਾ ਨੇ ਜ਼ਿੰਦਗੀ 'ਚ ਕਦੇ ਸ਼ਰਾਬ ਨੂੰ ਹੱਥ ਨਾ ਲਾਇਆ ਤੇ ਨਾ ਕਿਸੇ ਨਾਲ ਲੜਿਆ ਬੋਲਿਆ। ਹਮੇਸ਼ਾ ਲੋਕਾਂ ਦੇ ਮਸਲੇ ਨਿਬੇੜਦਾ ਰਹਿੰਦਾ। ਬੇਸ਼ੱਕ ਪਿੰਡ ਦੀ ਸਰਪੰਚੀ ਜਾਂ ਪੰਚੀ ਮੇਰੇ ਪਾਪਾ ਕੋਲ ਨਹੀਂ ਸੀ, ਫਿਰ ਵੀ ਪੰਚਾਂ ਸਰਪੰਚਾਂ ਤੋਂ ਵੱਧ ਮਸਲੇ ਨਿਬੇੜਦਾ ਰਹਿੰਦਾ ਸੀਗਾ। ਕਿਸੇ ਘਰ ਕੋਈ ਵੀ ਝਗੜਾ ਹੁੰਦਾ ਤਾਂ ਲੋਕ ਪਾਪਾ ਨੂੰ ਬੁਲਾ ਕੇ ਲੈ ਜਾਂਦੇ ਸੀਗੇ। ਮਾਂ ਭਾਵੇਂ ਅਨਪੜ੍ਹ ਸੀ, ਪਰ ਸਾਰੇ ਉਹਨੂੰ ਮਾਸਟਰਾਣੀ ਕਹਿੰਦੇ ਸੀਗੇ। ਮਾਸਟਰਨੀ ਸ਼ਬਦ ਸੁਣ ਕੇ ਬੜਾ ਖੁਸ਼ੀ ਹੁੰਦੀ ਸੀਗੀ। ਮੇਰੀ ਮਾਂ ਰੰਗ ਦੀ ਗੋਰੀ, ਗੋਲ ਮਟੋਲ ਚਿਹਰਾ, ਸਰੀਰ ਦੀ ਥੋੜ੍ਹੀ ਭਾਰੀ, ਬੋਲਦੀ ਤਾਂ ਇੱਦਾਂ ਲੱਗਦਾ ਜਿਵੇਂ ਸ਼ਬਦਾਂ 'ਚ ਚਾਸ਼ਨੀ 'ਚ ਡੁੱਬੋ ਡੁੱਬੋ ਕੱਢਦੀ ਹੋਵੇ। ਬੇਸ਼ੱਕ ਅਨਪੜ੍ਹ ਸੀ, ਪਰ ਸਿਆਣੀ ਸੀ। ਮੇਰੀ ਮਾਂ ਦੇ ਚਿਹਰੇ ਤੋਂ ਪਤਾ ਲੱਗਦਾ ਸੀ ਉਹਦੇ ਮਨ ਅੰਦਰ ਕੋਈ ਵਲ ਛਲ ਨਹੀਂ ਸੀਗਾ।
ਕਿਸੇ ਵੀ ਕਿਸੇ ਦੀ ਕੋਈ ਵਧਵੀਂ ਘਟਵੀਂ ਨਾ ਕਰਦੀ, ਬਸ ਆਪਣੇ ਘਰ ਤੱਕ ਮਤਲਬ ਰੱਖਦੀ। ਉਹ ਆਪਣੇ ਸਰੀਰ ਤੇ ਘਰ ਦੀ ਸਾਫ਼ ਸਫਾਈ ਦਾ ਬਹੁਤ ਧਿਆਨ ਰੱਖਦੀ। ਕਮਰਿਆਂ ਅੰਦਰ ਲੱਗੀ ਇੱਟਾਂ ਦੀ ਫਰਸ਼ ਨੂੰ ਦੇਖ ਆਂਢ ਗੁਆਂਢਣ ਉਹਦੇ ਕੰਮ ਦੀ ਤਾਰੀਫ਼ ਕਰਦੀਆਂ ਸੀਗੀਆਂ। ਫਾਲਤੂ ਗੱਲਾਂ ਲਈ ਮੇਰੇ ਪਿਓ ਨਾਲ ਕਦੇ ਮਗਜ਼ ਖਪਾਈ ਨਾ ਕੀਤੀ। ਮੇਰਾ ਬਾਪ ਦੇਰ ਰਾਤ ਤੱਕ ਪੜ੍ਹਦਾ ਰਹਿੰਦਾ। ਮੇਰੀ ਮਾਂ ਉਹਦੀ ਨਿੱਜਤਾ ਦਾ ਪੂਰਾ ਖਿਆਲ ਰੱਖਦੀ ਸੀ। ਜ਼ਿਆਦਾ ਰਾਤ ਹੁੰਦੀ ਤਾਂ ਉੱਠ ਕੇ ਮੇਰੇ ਬਾਪ ਲਈ ਚਾਹ ਬਣਾ ਕੇ ਦਿੰਦੀ ਤੇ ਕੁਝ ਸਮਾਂ ਉਹਦੇ ਕੋਲ ਬੈਠ ਜਾਂਦੀ ਤੇ ਮੇਰਾ ਬਾਪ ਉਹਨੂੰ ਕੋਈ ਕਹਾਣੀ ਪੜ੍ਹ ਕੇ ਸੁਣਾਉਣ ਲੱਗ ਜਾਂਦਾ। ਉਹ ਬੇਸ਼ੱਕ ਆਪ ਕਦੇ ਨਾ ਪੜ੍ਹ ਸਕੀ, ਪਰ ਉਹਦੇ ਬਹੁਤ ਕਹਾਣੀਆਂ ਯਾਦ ਸੀਗੀਆਂ। ਅਕਸਰ ਮੇਰੇ ਬਾਪ ਦੀਆਂ ਗੱਲਾਂ 'ਚ ਦਿਲਚਸਪੀ ਦਿਖਾਉਂਦੀ ਤੇ ਆਪਣੀ ਸਮਝ ਅਨੁਸਾਰ ਕਹਾਣੀਆਂ ਬਾਰੇ ਗੱਲਾਂ ਕਰਦੀ। ਮੇਰੀ ਮਾਂ ਸਕੂਲ ਵਿੱਚ ਕਦੇ ਪੜ੍ਹ ਨਾ ਪਾਈ। ਮਾਂ ਜਦੋਂ ਛੋਟੀ ਹੁੰਦੀ ਸੀ, ਨਾਨੀ ਨੂੰ ਅਧਰੰਗ ਹੋ ਗਿਆ ਸੀ। ਜਿਵੇਂ ਜਿਵੇਂ ਵੱਡੀ ਹੋਈ, ਉਹਨੇ ਮੇਰੀ ਨਾਨੀ ਨੂੰ ਮੰਜੇ 'ਤੇ ਪਈ ਨੂੰ ਦੇਖਿਆ ਸੀਗਾ। ਮੇਰੀ ਮਾਂ ਨੂੰ ਬਚਪਨ ਵਿੱਚ ਮਾਂ ਵਾਲਾ ਪਿਆਰ ਕਦੇ ਨਾ ਮਿਲ ਸਕਿਆ। ਮੇਰੀ ਮਾਂ ਨੂੰ ਵੱਡੀ ਮਾਸੀ ਨੇ ਹੀ ਪਾਲਿਆ ਸੀਗਾ ਤੇ ਉਸੇ ਨੇ ਛੋਟੀ ਉਮਰੇ ਘਰ ਦੇ ਸਾਰੇ ਕੰਮਕਾਰ ਸਿਖਾ ਦਿੱਤੇ। ਮੈਂ ਆਖਦੀ ਹੁੰਦੀ ਹਾਂ, ਮਾਂ ਜੇ ਤੈਨੂੰ ਪੜ੍ਹਨ ਦਾ ਮੌਕਾ ਮਿਲਿਆ ਹੁੰਦਾ ਤਾਂ ਤੂੰ ਅੱਜ ਕਿਸੇ ਕਾਲਜ ਵਿੱਚ ਪ੍ਰੋਫੈਸਰ ਹੋਣਾ ਸੀ। ਮਾਂ ਮੁਸਕਰਾ ਕੇ ਆਖਦੀ, ਮੈਂ ਜੋ ਬਣਨਾ ਸੀ ਬਣ ਗਈ ਧੀਏ, ਜੋ ਮੇਰੀ ਕਿਸਮਤ ਸੀ ਮਿਲ ਗਿਆ। ਪਾਪਾ ਨੇ ਮਾਂ ਨੂੰ ਥੋੜ੍ਹਾ ਬਹੁਤ ਪੜ੍ਹਾ ਦਿੱਤਾ ਸੀ। ਉਹ ਆਪਦੇ ਦਸਤਖਤ ਕਰ ਲੈਂਦੀ ਸੀਗੀ ਤੇ ਜੋੜ ਜੋੜ ਅੱਖਰ ਪੜ੍ਹ ਲੈਂਦੀ ਸੀਗੀ। ਉਹ ਜਦੋਂ ਕਦੇ ਕਿਸੇ ਡਾਕੂਮੈਂਟ 'ਤੇ ਦਸਤਖਤ ਕਰਦੀ ਤਾਂ ਉਹਨੂੰ ਚਾਅ ਚੜ੍ਹ ਜਾਂਦਾ ਤੇ ਆਖਦੀ, ਲੈ ਕੁੜੇ, ਅੱਖਰਾਂ ਦੀ ਸੂਹ ਤਾਂ ਮੈਨੂੰ ਹੈਗੀ ਆ। ਮੈਂ ਹੈਰਾਨ ਹੁੰਦੀ ਕਿ ਇਸ ਔਰਤ ਨੂੰ ਇੰਨੀ ਸਮਝ ਕਿਵੇਂ ਹੈ, ਨਹੀਂ ਤਾਂ ਮੈਂ ਘਰਾਂ 'ਚ ਕਲੇਸ਼ ਪੈਂਦਿਆਂ ਹੀ ਦੇਖਿਆ ਆ, ਔਰਤਾਂ ਛੋਟੀ ਛੋਟੀ ਗੱਲ 'ਤੇ ਆਡੇ ਲਾਈ ਰੱਖਦੀਆਂ ਨੇ। ਪਾਪਾ ਬਾਹਰ ਖੜ੍ਹੇ ਆਪਣੇ ਦੋਸਤਾਂ ਨਾਲ ਗੱਲਾਂ ਕਰਦੇ ਕਰਦੇ ਆਖ ਦਿੰਦੇ, ਆ ਜਾਓ ਚਾਹ ਪੀਂਦੇ ਹਾਂ। ਘਰ ਆ ਕੇ ਮਾਂ ਨੂੰ ਆਖ ਦੇਣਾ, ਚਾਹ ਧਰੋ ਮਾੜੀ ਜਿਹੀ। ਪਾਪਾ ਨਾਲ ਭਾਵੇਂ ਦਸ ਜਾਣੇ ਹੁੰਦੇ, ਮਾਂ ਨੇ ਕਦੇ ਮੱਥੇ ਵੱਟ ਨਾ ਪਾਇਆ। ਉਹਨੂੰ ਘਰ ਆਇਆਂ ਦਾ ਚਾਅ ਚੜ੍ਹ ਜਾਂਦਾ। ਮੈਂ ਮਾਂ ਨੂੰ ਆਖਦੀ, ਤੈਨੂੰ ਖਿਝ ਨਹੀਂ ਆਉਂਦੀ ਪਾਪਾ ਇੰਨੇ ਜਣਿਆਂ ਨੂੰ ਨਾਲ ਲੈ ਆਉਂਦੇ ਨੇ? ਉਹਨੇ ਆਖਣਾ, ਖਿਝ ਕਾਹਦੀ, ਕੰਮ ਤਾਂ ਬੰਦੇ ਦੇ ਕਰਮ ਹੁੰਦੇ ਨੇ ਤੇ ਉੱਪਰ ਵਾਲੇ ਨੇ ਜੋ ਡਿਊਟੀ ਲਾਈ ਏ ਬੰਦੇ ਨੂੰ ਨਿਭਾਉਣੀ ਚਾਹੀਦੀ ਏ। ਨਾਲੇ ਇੱਥੇ ਕੌਣ ਕਿਸੇ ਦਾ ਖਾਂਦਾ ਏ, ਦਾਣੇ ਦਾਣੇ 'ਤੇ ਸਭ ਦੀ ਮੋਹਰ ਲੱਗੀ ਏ। ਮੈਂ ਹੱਸ ਕੇ ਆਖਦੀ, ਮੈਥੋਂ ਤਾਂ ਨਹੀਂ ਪਿਆਏ ਜਾਣੇਗੇ ਨੇਕੜੂ ਕਿਸੇ ਨੂੰ, ਮੈਂ ਤਾਂ ਆਖ ਦਿਆ ਕਰੂੰਗੀ ਬਣਾ ਲਓ ਆਪਦੀ, ਮੈਥੋਂ ਨਹੀਂ ਬਣਦੀ। ਮੇਰੀ ਗੱਲ ਸੁਣ ਮਾਂ ਹੱਸ ਪੈਂਦੀ ਤੇ ਆਖਦੀ, ਇਹ ਤਾਂ ਮੌਕਾ ਹੀ ਦੱਸੂਗਾ। ਮੈਨੂੰ ਸਾਰੇ ਆਖਦੇ ਆ, ਇਹਦਾ ਮੜੰਗਾ ਜਮਾਂ ਮਾਸਟਰ ਭਗਵਾਨ 'ਤੇ ਗਿਆ ਏ। ਇਹ ਸੁਣ ਕੇ ਮੈਂ ਬਹੁਤ ਖੁਸ਼ ਹੁੰਦੀ ਕਿ ਮੈਂ ਆਪਦੇ ਪਿਓ ਵਰਗੀ ਹਾਂ। ਮੈਂ ਆਪਦੇ ਨੈਣ ਨਕਸ਼ ਪਾਪਾ ਨਾਲ ਮਿਲਾ ਮਿਲਾ ਕੇ ਦੇਖਦੀ ਰਹਿੰਦੀ। ਮੇਰੇ ਪਿਓ ਦਾ ਨਾਮ ਹੀ ਭਗਵਾਨ ਨਹੀਂ, ਉਹ ਮੇਰੇ ਲਈ ਸੱਚੀ ਰੱਬ ਸੀਗਾ। ਜਦੋਂ ਕਦੇ ਵੀ ਮੇਰੇ 'ਤੇ ਭੀੜ ਪਈ, ਹਮੇਸ਼ਾ ਮੇਰੇ ਨਾਲ ਹੁੰਦਾ, ਜਿਵੇਂ ਹਰ ਇਨਸਾਨ ਨਾਲ ਰੱਬ ਹੁੰਦਾ। ਬਸ ਫਰਕ ਇੰਨਾ, ਲੋਕੀ ਰੱਬ ਨੂੰ ਦੇਖ ਜਾਂ ਮਹਿਸੂਸ ਨਹੀਂ ਕਰ ਸਕਦੇ, ਮੈਂ ਆਪਣੇ ਰੱਬ ਨੂੰ ਦੇਖ ਵੀ ਸਕਦੀ ਸੀ ਤੇ ਮਹਿਸੂਸ ਵੀ ਕਰ ਸਕਦੀ ਸੀ। ਇਹੀ ਕਾਰਨ ਹੈ ਕਿ ਮੈਂ ਹਮੇਸ਼ਾ ਮੌਤ ਦੀ ਪੱਤਣ ਤੋਂ ਵਾਪਸ ਪਰਤ ਆਈ ਤੇ ਤੁਹਾਨੂੰ ਆਪਣੀ ਕਹਾਣੀ ਸੁਣਾ ਰਹੀ ਹਾਂ।